ਆਖਰ ਇਹ ਪੰਜਾਬ ਦੇ ਅੰਦਰ ਚੱਲ ਕੀ ਰਿਹਾ ਏ? ਆਏ ਦਿਨ ਕਤਲੋਗਾਰਤ। ਪਿਛਲੇ 2 ਦਿਨਾਂ ਦੇ ਅੰਦਰ ਤਿੰਨ ਕੁੜੀਆਂ ਦੀਆਂ ਲਾਸ਼ਾਂ ਮਿਲਦੀਆਂ ਨੇ, ਤਿੰਨ ਕੁੜੀਆਂ ਦਾ ਕਤਲ ਹੋ ਜਾਂਦਾ। ਜੇਕਰ ਇੱਥੇ ਪੰਜਾਬ ਦੇ ਅੰਦਰ ਕੋਈ ਲੰਗਰ ਲੱਗਿਆ ਹੁੰਦਾ ਤਾਂ ਉੱਥੇ ਆ ਕੇ ਇਨਸਾਨਾਂ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ, ਉੱਥੇ ਕਤਲ ਕਰ ਦਿੱਤਾ ਜਾਂਦਾ। ਜੇਕਰ ਕੋਈ ਖੇਡ ਦਾ ਮੈਦਾਨ ਆ ਤਾਂ ਖੇਡ ਦੇ ਮੈਦਾਨ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਜਾਂਦੀਆਂ, ਉੱਥੇ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ। ਇਹ ਕੋਈ ਇੱਕ ਅੱਧੀ ਘਟਨਾ ਨਹੀਂ, ਆਏ ਦਿਨ ਇੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ ਕਿ ਹੱਦ ਹੀ ਹੋਈ ਪਈ ਆ। ਤੇ ਹੁਣ ਇੱਕ ਆ ਨਵੀਂ ਘਟਨਾ ਸਾਹਮਣੇ ਆ ਗਈ ਕਿ ਇੱਕ ਨੌਜਵਾਨ ਆਪਣੇ ਕੰਮਕਾਰ ਤੋਂ ਵਿਹਲਾ ਹੋ ਕੇ ਸ਼ਾਮ ਨੂੰ ਆਪਣੀ ਭੂਆ ਦੇ ਪਿੰਡ ਭੂਆ ਕੋਲ ਚੱਲਿਆ ਸੀ। ਭੂਆ ਕੋਲ ਜਦੋਂ ਨੌਜਵਾਨ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਇਹ ਜਿਹੜੀ ਘਟਨਾ ਹੈ, ਇਹ ਬਟਾਲਾ ਦੇ ਪਿੰਡ ਹਰਦੋ ਝੰਡੇ ਦੀ ਦੱਸੀ ਜਾ ਰਹੀ ਆ। ਤਾਂ ਉਹ ਨੌਜਵਾਨ ਆਪਣੇ ਪਿੰਡ ਹਰਦੋ ਝੰਡੇ ਤੋਂ ਆਪਣੀ ਭੂਆ ਦੇ ਪਿੰਡ ਵੱਲ ਨਿਕਲਿਆ, ਤਾਂ ਜਦੋਂ ਉਹ ਨਵਾਂ ਪਿੰਡ ਦੇ ਕੋਲ ਪਹੁੰਚਦਾ ਤਾਂ ਉਹ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ। ਘਰ ਦੇ ਆਪਣੇ ਪੁੱਤ ਨੂੰ ਫੋਨ ਲਾ ਰਹੇ ਹੁੰਦੇ ਆ ਕਿ 6 ਵਜੇ ਦਾ ਪੁੱਤ ਘਰੋਂ ਗਿਆ, ਨਾ ਉਹ ਘਰ ਵਾਪਸ ਆਇਆ ਤੇ ਨਾ ਹੀ ਫੋਨ ਚੁੱਕਦਾ। ਪਰ ਸਵੇਰ ਨੂੰ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜਾ ਨਵਾਂ ਪਿੰਡ ਦੇ ਕੋਲ ਨਵਾਂ ਬਾਈਪਾਸ ਬਣ ਰਿਹਾ, ਉੱਥੇ ਉਹਨਾਂ ਦੇ ਪੁੱਤ ਦੀ ਲਾਸ਼ ਪਈ ਹੁੰਦੀ ਆ। ਜਦੋਂ ਮਾਂ-ਪਿਓ ਉਸ ਫੋਨ ਕਾਲ ਦੇ ਆਧਾਰ ਤੇ ਜਾ ਕੇ ਉੱਥੇ ਘਟਨਾ ਵਾਲੀ ਥਾਂ ਤੇ ਦੇਖਦਾ ਤਾਂ ਉਹਨਾਂ ਨੂੰ ਪਤਾ ਲੱਗਦਾ ਏ ਕਿ ਉਹ ਤਾਂ ਵਾਕਈ ਸਾਡਾ ਪੁੱਤ ਆ, ਜਿਹਦਾ ਕਿਸੇ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਬੇਹੱਦ ਖੌਫਨਾਕ ਘਟਨਾਵਾਂ ਆਏ ਦਿਨ ਪੰਜਾਬ ਦੇ ਅੰਦਰ ਵਾਪਰ ਰਹੀਆਂ ਨੇ। ਚਾਹੇ ਕੋਈ ਲੰਗਰ ਦੇ ਵਿੱਚ ਖੜਾ, ਚਾਹੇ ਕੋਈ ਖੇਡ ਦੇ ਮੈਦਾਨ ਦੇ ਵਿੱਚ ਖੜਾ, ਚਾਹੇ ਕੋਈ ਘਰੇ ਆਪਣੇ ਕੋਈ ਕੰਮ ਕਰ ਰਿਹਾ ਤੇ ਚਾਹੇ ਕੋਈ ਇਸ ਤਰੀਕੇ ਕਿਸੇ ਨੂੰ ਮਿਲਣ ਜਾ ਰਿਹਾ, ਰਸਤੇ ਦੇ ਵਿੱਚ ਪਤਾ ਹੀ ਨਹੀਂ ਕਿਸੇ ਇਨਸਾਨ ਦਾ ਕਿਹਨੇ ਆ ਕੇ ਕਤਲ ਕਰ ਦੇਣਾ। ਤਾਂ ਜਦੋਂ ਦਾ ਇਹ ਕਤਲ ਦਾ ਲੋਕਾਂ ਨੂੰ, ਉੱਥੇ ਆਸ-ਪਾਸ ਦੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਦਿਲ ਦਹਿਲੇ ਪਏ ਆ ਕਿ ਆਖਰ ਸਾਡੇ ਪੰਜਾਬ ਦੇ ਅੰਦਰ ਚੱਲ ਕੀ ਰਿਹਾ ਏ, ਇੱਥੇ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਕਿਉਂ ਲੋਕਾਂ ਦੇ ਮਨਾਂ ਦੇ ਅੰਦਰ ਪ੍ਰਸ਼ਾਸਨ ਦਾ, ਪੁਲਿਸ ਦਾ, ਸਰਕਾਰਾਂ ਦਾ ਕੋਈ ਡਰ ਨਹੀਂ ਰਹਿ ਗਿਆ ਤੇ ਸ਼ਰੇਆਮ ਇੱਥੇ ਕਤਲ ਹੋ ਰਹੇ ਨੇ। ਜਦੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਵੀ ਮੌਕੇ ਤੇ ਪਹੁੰਚਦੀ ਆ। ਤਾਂ ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਟੀਪੀ ਸਿੰਘ ਗੁਰਾਇਆ ਡੀਐਸਪੀ ਨੇ ਦੱਸਿਆ ਕਿ ਇਸ ਮੁੰਡੇ ਬਾਰੇ ਇਹ ਪਤਾ ਲੱਗ ਰਿਹਾ ਕਿ ਸ਼ਾਇਦ ਕੁਝ ਦਿਨ ਪਹਿਲਾਂ ਇਸ ਮੁੰਡੇ ਦੀ ਕੋਈ ਲੜਾਈ ਪਿੰਡ ਦੇ ਵਿੱਚ ਹੋਈ ਸੀ, ਤਾਂ ਜਿਹਦੇ ਕਰਕੇ ਕਿਸੇ ਨੇ ਸ਼ਾਇਦ ਇਹ ਰੰਜਿਸ਼ ਨਾਲ ਕਤਲ ਕੀਤਾ ਗਿਆ ਹੋ ਸਕਦਾ। ਪਰ ਫਿਲਹਾਲ ਇਸ ਮਾਮਲੇ ਵਿੱਚ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਨੇ ਜਿਹੜੀ ਲਾਸ਼ ਆ ਮੁੰਡੇ ਦੀ, ਉਹਨੂੰ ਪੋਸਟਮਾਰਟਮ ਦੇ ਵਾਸਤੇ ਭੇਜ ਦਿੱਤਾ। ਪੁਲਿਸ ਦਾ ਕਹਿਣਾ ਕਿ ਵਾਕਈ ਉਸ ਮੁੰਡੇ ਨੂੰ ਗੋਲੀ ਲੱਗੀ ਆ, ਪਰ ਪੂਰਾ ਮਾਮਲਾ ਤਦ ਹੀ ਕਲੀਅਰ ਹੋਊਗਾ ਜਦੋਂ ਇਸ ਮੁੰਡੇ ਦਾ ਪੋਸਟਮਾਰਟਮ ਹੋਊਗਾ।
ਤਾਂ ਫਿਲਹਾਲ ਪੁਲਿਸ ਦਾ ਕਹਿਣਾ ਕਿ ਅਸੀਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹਦੇ ਆਧਾਰ ਤੇ ਅਗਲੀ ਜਿਹੜੀ ਕਾਰਵਾਈ ਕੀਤੀ ਜਾਊਗੀ। ਪਰ ਜਿਹੜਾ ਉਹ ਮੁੰਡਾ ਏ, ਉਹਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਪੂਰੇ ਪੰਜਾਬ ਦੇ ਅੰਦਰ ਵੀ ਇਹਨਾਂ ਘਟਨਾਵਾਂ ਦੇ ਨਾਲ ਸਨਸਨੀ ਫੈਲ ਰਹੀ ਆ ਕਿ ਆਏ ਦਿਨ ਜਿਹੜੀ ਇਹ ਦਿਨ ਦਿਹਾੜੇ ਕਤਲੋਗਾਰਤ ਹੋ ਰਹੀ ਆ, ਆਏ ਦਿਨ ਨਾ ਲੋਕ ਘਰਾਂ ਵਿੱਚ ਸੁਰੱਖਿਅਤ ਨੇ, ਨਾ ਕਿਤੇ ਆਪਣੇ ਕੰਮ ਵਾਲੀ ਥਾਂ ਤੇ, ਤੇ ਨਾ ਹੀ ਕਿਸੇ ਧਾਰਮਿਕ ਅਸਥਾਨ ਤੇ ਲੋਕ ਸੁਰੱਖਿਅਤ ਰਹਿ ਗਏ ਨੇ। ਤਾਂ ਫਿਰ ਲੋਕ ਸੁਰੱਖਿਅਤ ਕਿੱਥੇ ਹੋਣਗੇ? ਇਹ ਵੱਡੇ ਸਵਾਲ ਨੇ ਪੁਲਿਸ ਪ੍ਰਸ਼ਾਸਨ ਉੱਤੇ, ਸਰਕਾਰਾਂ ਦੇ ਉੱਤੇ ਕਿ ਆਖਰ ਕਿਉਂ ਆਏ ਦਿਨ ਪੰਜਾਬ ਵਿੱਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਨਾਂ ਘਟਨਾਵਾਂ ਨੂੰ ਠੱਲ ਕਿਉਂ ਨਹੀਂ ਪਾਈ ਜਾ ਰਹੀ, ਇਹਨਾਂ ਘਟਨਾਵਾਂ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ?